gurugobindsinghji ਨੇ ਬੈਰਾਗੀਆਂ ਦੇ ਭਰਮ ਦੂਰ ਕਰਨੇ। ਅਮਨ ਦਾ ਸਮਾਂ ਸੀ। ਅਨੇਕਾਂ ਲੋਕ ਸਤਿਗੁਰ ਜੀ ਦੇ ਦਰਸ਼ਨ ਕਰਨ ਆਉਂਦੇ ਸਨ। ਉਸ ਸਮੇਂ ਬੈਰਾਗੀ ਸਾਧੂਆਂ ਦਾ ਬਹੁਤ ਜ਼ੋਰ ਸੀ। ਉਹ ਟੋਲਿਆਂ ਦੇ ਟੋਲੇ ਦੇਸ਼ ਵਿੱਚ ਫਿਰਦੇ ਰਹਿੰਦੇ ਸਨ। ਘੋੜੇ ਰੱਖਦੇ ਤੇ ਹਥਿਆਰ ਵੀ ਕੋਲ ਰੱਖਦੇ ਸੀ। ਡਾਕੂਆਂ ਵਾਂਗ ਮਾਰ ਧਾੜ ਕਰਕੇ ਵੀ ਖਾ ਜਾਂਦੇ। ਉਹਨਾਂ ਬੈਰਾਗੀਆਂ ਦਾ ਇੱਕ ਟੋਲਾ ਅਨੰਦਪੁਰ ਆ ਪੁੱਜਾ। ਸਤਿਗੁਰ ਜੀ ਦੇ ਭੰਡਾਰੇ ਵਿੱਚੋਂ ਉਹਨਾਂ ਨੂੰ ਰਾਸ਼ਨ ਮਿਲ ਗਿਆ। ਰਾਸ਼ਨ ਮਿਲਣ ਤੇ ਉਹ ਖੁਸ਼ ਤਾਂ ਹੋਏ, ਪਰ ਉਹਨਾਂ ਦੇ ਮਨ ਵਿੱਚ ਭਰਮ ਬਹੁਤ ਉਤਪੰਨ ਹੋਏ। ਬੈਰਾਗੀਆਂ ਦਾ ਮੁਖੀਆ ਮਦਨ ਦਾਸ ਸੀ। ਉਹਦੇ ਸਿਰ ਉੱਤੇ ਲੰਮੀਆਂ ਜਟਾਵਾਂ, ਤਕੜਾ ਉੱਚਾ ਲੰਮਾ ਜਵਾਨ ਤੇ ਵੱਡੀ ਗੋਗੜ ਤੇ ਭਾਰੀ ਦੇਹ ਵਾਲਾ। ਉਸਨੇ ਸਤਿਗੁਰ ਜੀ ਦੇ ਕੋਲ ਆ ਕੇ ਗਿਆਨ ਚਰਚਾ ਕਰਦਿਆਂ ਹੋਇਆਂ ਬੇਨਤੀ ਕੀਤੀ, ਮੇਰੇ ਮਨ ਵਿੱਚ ਕੁਝ ਸ਼ੰਕੇ ਹਨ, ਉਹਨਾਂ ਸ਼ੰਕਿਆਂ ਨੂੰ ਦੂਰ ਕਰਨਾ ਚਾਹੁੰਦਾ ਹਾਂ। ਬੜੀ ਖੁਸ਼ੀ ਨਾਲ ਸ਼ੰਕੇ ਦੂਰ ਕਰੋ। ਸਤਿਗੁਰ ਜੀ ਨੇ ਫਰਮਾਇਆ, ਸਿੱਖ ਧਰਮ ਵਿੱਚ ਕੜਾਹ ਪ੍ਰਸ਼ਾਦ ਕਰਾਉਣ ਦਾ ਕਿਉਂ ਬਹੁਤਾ ਰਿਵਾਜ ਹੈ? ਕੀ ਇਸ ਦਾ ਭੋਗ ਭਗਵਾਨ ਦਾ ਜ਼ਰੂਰੀ ਪ੍ਰਸ਼ਾਦ ਹੈ? ਕੀ ਭਗਵਾਨ ਬਹੁਤਾ ਪ੍ਰਸੰਨ ਹੁੰਦਾ ਹੈ? ਮਹੰਤ ਮਦਨ ਦਾਸ ਦੇ ਸਵਾਲ ਸਨ। ਠੀਕ ਹੈ, ਸਿੱਖ ਕੜਾਹ ਪ੍ਰਸ਼ਾਦ ਬਹੁਤ ਚੜ੍ਹਾਉਂਦੇ ਹਨ। ਇਹ ਪਵਿੱਤਰ ਪ੍ਰਸ਼ਾਦ ਹੈ। ਇਸ ਦੇ ਪ੍ਰਚਲਿਤ ਕਰਨ ਦੀ ਸਾਖੀ ਇਉਂ ਹੈ। ਜਦ ਸਤਿਗੁਰ ਨਾਨਕ ਦੇਵ ਜੀ ਸਿੱਧਾਂ ਨੂੰ ਮਿਲਣ ਵਾਸਤੇ ਸੁਮੇਰ ਤੇ ਕੈਲਾਸ਼ ਪਰਬਤ ਤੇ ਪੁੱਜੇ ਸਨ, ਤਦ ਸਿੱਧਾਂ ਨੇ ਇੱਕ ਚਲਾਕੀ ਖੇਡੀ ਸੀ। ਉਹਨਾਂ ਨੇ ਸਤਿਗੁਰ ਜੀ ਦੀ ਪ੍ਰੀਖਿਆ ਕਰਨੀ ਚਾਹੀ ਸੀ। ਉਹਨਾਂ ਕਿਹਾ ਸੀ, ਹੇ ਬਾਲੇ, ਕੀ ਤੂੰ ਅਸਾਂ ਨੂੰ ਭੋਜਨ ਛਕਾ ਸਕਦਾ ਹੈ? ਜ਼ਰੂਰ, ਆਪ ਲੋਕਾਂ ਨੂੰ ਭੋਜਨ ਕਰਾਉਂਦਾ ਹਾਂ। ਇਹ ਵਿਸ਼ਾਲ ਜੰਗਲ ਕੁਦਰਤ ਦਾ ਖਜ਼ਾਨਾ ਹਨ। ਫਲ ਪੁੰਗ ਬਹੁਤ ਹੈ, ਅਸੀਂ ਹੁਣੇ ਲੈ ਆਉਂਦੇ ਹਾਂ। ਇਹ ਆਖ ਕੇ ਜਗਤ ਗੁਰੂ ਜੀ ਜੰਗਲ ਵੱਲ ਤੁਰ ਪਏ। ਪਰ ਸਿੱਧਾਂ ਵਿੱਚੋਂ ਕੁਝ ਸਿੱਧਾਂ ਨੇ ਯੋਗ ਬਲ ਨਾਲ ਆਪਣੇ ਆਪ ਨੂੰ ਬਹੁਤ ਬ੍ਰਿਧ ਕਰ ਲਿਆ। ਮੂੰਹ ਵਿੱਚ ਦੰਦ ਕੋਈ ਨਾ ਰਿਹਾ। ਉਹ ਫਲ ਪੁੰਗ ਨਹੀਂ ਖਾ ਸਕਦੇ ਸਨ। ਉਹਨਾਂ ਦੇ ਇਸ ਵਤੀਰੇ ਦਾ ਪਤਾ ਸਤਿਗੁਰ ਜੀ ਨੂੰ ਲੱਗ ਗਿਆ। ਸਾਹਿਬਾਂ ਨੇ ਉਸੇ ਵੇਲੇ ਕਰਤਾਰ ਨੂੰ ਪੁੱਛਿਆ, ਕੀ ਕੀ ਕਰਨਾ ਚਾਹੀਦਾ ਹੈ? ਤਾਂ ਉਸੇ ਵੇਲੇ ਕਰਤਾਰ ਮਹਾਬ੍ਰਹਮਾ ਦੇ ਹੁਕਮ ਨਾਲ ਚਾਰੇ ਦੇਵਤੇ ਬ੍ਰਹਮਾ, ਵਿਸ਼ਨੂੰ, ਸ਼ਿਵ ਤੇ ਵਰੁਣ ਚਾਰ ਚੀਜ਼ਾਂ ਲੈ ਕੇ ਆਏ। ਬ੍ਰਹਮਾ ਕੋਲ ਘਿਓ ਸੀ, ਵਿਸ਼ਨੂੰ ਕੋਲ ਖੰਡ ਸੀ, ਸ਼ਿਵਜੀ ਪਾਸ ਮੈਦਾ ਅਤੇ ਵਰੁਣ ਕੋਲ ਜਲ ਸੀ। ਚੌਹਾਂ ਦੇਵਤਿਆਂ ਨੇ ਫਿਰ ਅਗਨ ਦੇਵਤੇ ਨੂੰ ਆਵਾਜ਼ ਦਿੱਤੀ। ਅਗਨ ਦੇਵਤਾ ਆਇਆ। ਉਸ ਨੇ ਸੇਕ ਬਖਸ਼ਿਆ। ਚਾਰੇ ਚੀਜ਼ਾਂ ਇਕੱਤਰ ਕਰਕੇ ਸੇਕ ਦੇ ਵਸੀਲੇ ਨਾਲ ਕੜਾਹ ਪ੍ਰਸ਼ਾਦ ਕਰਕੇ ਭੋਜ ਪੱਤਰਾਂ ਉੱਤੇ ਪਾ ਕੇ ਥਾਲਾਂ ਦੇ ਸਮਾਨ ਤਿਆਰ ਕਰ ਦਿੱਤਾ। ਚਾਰੇ ਦੇਵਤੇ ਮਨੁੱਖ ਰੂਪ ਧਾਰ ਕੇ ਉਸ ਪ੍ਰਸ਼ਾਦ ਨੂੰ ਚੁੱਕੀ ਸਿੱਧਾਂ ਦੇ ਪਾਸ ਪੁੱਜ ਗਏ। ਸਤਿਗੁਰ ਜੀ ਨੇ ਫਲ ਪੂੰਗ ਤੇ ਕੜਾਹ ਪ੍ਰਸ਼ਾਦ ਉਹਨਾਂ ਦੇ ਅੱਗੇ ਰੱਖ ਦਿੱਤਾ। ਜਿਹੜੇ ਬੁੱਢੜੇ ਬਣੇ ਬੈਠੇ ਸਨ, ਉਹਨਾਂ ਸਿੱਧਾਂ ਨੂੰ ਸਤਿਗੁਰ ਜੀ ਨੇ ਕੜਾਹ ਪ੍ਰਸ਼ਾਦ ਬਖਸ਼ਦਿਆਂ ਹੋਇਆਂ ਫਰਮਾਇਆ, ਤੁਸੀਂ ਇਹ ਹਲਕਾ ਪ੍ਰਸ਼ਾਦ ਛਕੋ, ਮੇਰੇ ਕਰਤਾਰ ਦੀ ਇਹੋ ਇੱਛਾ ਹੈ। ਸਿੱਧ ਕਰਾਮਾਤੀ ਸਨ। ਉਹਨਾਂ ਪਾਸ ਵੀ ਬ੍ਰਹਮ ਸ਼ਕਤੀ ਦਾ ਪ੍ਰਕਾਸ਼ ਸੀ। ਉਹ ਹੰਕਾਰੀ ਸਨ ਤੇ ਜਗਤ ਦਾ ਤਿਆਗ ਕਰਕੇ ਦੂਰ ਪਰਬਤਾਂ ਵਿੱਚ ਲੁਕੇ ਹੋਏ ਸਨ। ਫਿਰ ਵੀ ਉਹ ਤਾੜ ਗਏ ਕਿ ਚਾਰ ਮਨੁੱਖ ਜੋ ਭੋਜ ਪੱਤਰ ਉੱਤੇ ਕੜਾਹ ਪ੍ਰਸ਼ਾਦ ਲਿਆਏ ਹਨ, ਉਹ ਚਾਰੇ ਦੇਵਤੇ ਹਨ। ਅਜੇ ਉਹ ਵਿਚਾਰ ਹੀ ਕਰ ਰਹੇ ਸਨ ਕਿ ਦੇਵਤੇ ਉਹਨਾਂ ਅੱਗੇ ਕੜਾਹ ਪ੍ਰਸ਼ਾਦ ਰੱਖ ਕੇ ਇੱਕਦਮ ਅਲੋਪ ਹੋ ਗਏ। ਇਹ ਕੌਤਕ ਦੇਖ ਕੇ ਸਿੱਧਾਂ ਨੇ ਸਤਿਗੁਰ ਜੀ ਨੂੰ ਆਪਣਾ ਗੁਰੂ ਮੰਨ ਲਿਆ ਤੇ ਕੜਾਹ ਪ੍ਰਸ਼ਾਦ ਨੂੰ ਵਰ ਦਿੱਤੇ। ਇਸ ਵਾਸਤੇ ਸਿੱਖਾਂ ਵਿੱਚ ਕੜਾਹ ਪ੍ਰਸ਼ਾਦ ਕਰਾਉਣਾ ਚੰਗਾ ਸਮਝਿਆ ਜਾਂਦਾ ਹੈ। ਇਸ ਕਥਾ ਨੂੰ ਸੁਣ ਕੇ ਬੈਰਾਗੀ ਮਦਨ ਦਾਸ ਜੀ ਦੇ ਮਨ ਦਾ ਭਰਮ ਦੂਰ ਹੋ ਗਿਆ। ਉਹ ਸਤਿਗੁਰ ਜੀ ਤੇ ਗੁਰੂ ਘਰ ਦੀ ਮਹਿਮਾ ਦੇ ਜਾਦੂ ਨਾਲ ਕੀਲਿਆ ਗਿਆ। ਉਸ ਦੇ ਪਿੱਛੋਂ ਮਦਨ ਦਾਸ ਨੇ ਗੱਲ ਸ਼ੁਰੂ ਕਰ ਦਿੱਤੀ ਕਿ ਬੈਰਾਗੀ ਬਹੁਤ ਤਕੜੇ ਹਨ, ਤੀਰ ਤੇ ਤੇਗ ਚਲਾਉਣ ਵਿੱਚ ਬਹੁਤ ਮਾਹਰ ਹਨ। ਉਹ ਕਿਸੇ ਕੋਲੋਂ ਨਹੀਂ ਹਾਰਦੇ। ਇਹਨਾਂ ਨੇ ਬੜੀਆਂ-ਬੜੀਆਂ ਜੰਗਾਂ ਲੜੀਆਂ ਹਨ। ਬੈਰਾਗੀ ਦੀ ਐਸੀ ਹੰਕਾਰ ਭਰੀ ਫੜ ਦੇਖ ਕੇ ਸਤਿਗੁਰ ਜੀ ਮੁਸਕਰਾ ਪਏ। ਮੁਸਕਰਾਉਂਦੇ ਹੋਏ ਬੋਲੇ, ਬਹੁਤ ਅੱਛਾ, ਤੁਸਾਂ ਦਾ ਬਲ ਫਿਰ ਦੇਖ ਹੀ ਲੈਂਦੇ ਹਾਂ। ਕੱਲ੍ਹ ਖੁੱਲ੍ਹੇ ਮੈਦਾਨ ਵਿੱਚ ਫੌਜੀ ਖੇਡਾਂ ਹੋਣਗੀਆਂ। ਉਹਨਾਂ ਖੇਡਾਂ ਵਿੱਚ ਤੁਸਾਂ ਨੇ ਵੀ ਹਿੱਸਾ ਲੈਣਾ ਹੈ। ਸਤਿਗੁਰ ਜੀ ਦੇ ਇਹ ਬਚਨ ਸੁਣ ਕੇ ਬੈਰਾਗੀ ਨੇ ਕਿਹਾ, ਬਹੁਤ ਅੱਛਾ ਜੀ, ਇਹ ਕੁਝ ਹੋਵੇ ਤਾਂ ਹੋਰ ਕੀ ਚਾਹੀਦਾ ਹੈ। ਅਸਾਂ ਤਾਂ ਪ੍ਰਸੰਨ ਹੁੰਦੇ ਹਾਂ, ਕਰਤੱਵ ਕਰ ਦਈਏ। ਅਗਲੇ ਦਿਨ ਖੇਡਾਂ ਕਰਨ ਦੀ ਤਿਆਰੀ ਸ਼ੁਰੂ ਹੋ ਗਈ। ਅਨੰਦਪੁਰ ਦੇ ਪੱਛਮ ਵੱਲ ਨਦੀ ਤੇ ਸੁੱਕੇ ਰੋਹੜ ਵਿੱਚ, ਜਿੱਥੇ ਹੁਣ ਹੋਲੇ ਮਹੱਲੇ ਦਾ ਜਲੂਸ ਕੱਢਿਆ ਜਾਂਦਾ ਹੈ, ਬੈਰਾਗੀਆਂ ਜਵਾਨਾਂ ਤੇ ਸਿੱਖਾਂ ਦਾ ਮੁਕਾਬਲਾ ਸ਼ੁਰੂ ਹੋਇਆ। ਘੋੜਾ ਨਸਾਉਣ, ਤਲਵਾਰ ਨਾਲ ਲੜਨ ਅਤੇ ਤੀਰ ਚਲਾਉਣ ਵਿੱਚ ਬੈਰਾਗੀ ਬਾਜੀ ਨਾ ਲੈ ਜਾ ਸਕੇ। ਮਹੰਤ ਮਦਨ ਦਾਸ ਨੂੰ ਬੱਝਾ ਮਾਣ ਸੀ ਕਿ ਉਹ ਤੀਰ ਚਲਾਉਣ ਵਿੱਚ ਉਸਤਾਦ ਹੈ, ਉਸ ਦਾ ਨਿਸ਼ਾਨਾ ਨਹੀਂ ਚੁੱਕਦਾ। ਉਹ ਸਮੇਂ ਦਾ ਅਰਜਨ ਹੈ, ਜਿਸ ਨੇ ਮੱਛੀ ਦੀ ਅੱਖ ਵਿੱਚ ਤੀਰ ਮਾਰ ਕੇ ਦ੍ਰੋਪਦੀ ਪ੍ਰਾਪਤ ਕੀਤੀ ਸੀ। ਇਹ ਦਰੋਣਾਚਾਰੀਆ ਦੀ ਤਰ੍ਹਾਂ ਦੀ ਤੀਰ ਵਿੱਚ ਤੀਰ ਮਾਰ ਕੇ ਤੀਰਾਂ ਦੀ ਲੰਮੀ ਸੋਟੀ ਬਣਾ ਸਕਦਾ ਹੈ। ਉਹਦੇ ਤੀਰ ਕਈ ਕੋਸ ਤੱਕ ਜਾ ਸਕਦੇ ਹਨ ਆਦਿਕ। ਪਰ ਉਹ ਆਪ ਨਹੀਂ ਸੀ ਜਾਣਦਾ ਕਿ ਸਤਿਗੁਰ ਜੀ ਇੱਕ ਤਾਂ ਸਤਿਗੁਰ ਨਾਨਕ ਦੇਵ ਜੀ ਦੀ ਗੁਰਗੱਦੀ ਦੇ ਮਾਲਕ ਹਨ, ਦੂਸਰਾ ਆਪ ਇੱਕ ਮਹਾਂ ਤਪਸਵੀ ਅਤੇ ਕਰਤਾਰ ਦੇ ਹੁਕਮ ਨਾਲ ਸੰਸਾਰ ਉੱਤੇ ਆਉਣ ਵਾਲੇ ਹਨ। ਫਿਰ ਨੇਕੀ ਤੇ ਧਰਮ ਵਾਸਤੇ ਜੀਵਨ ਬਲੀਦਾਨ ਕਰਨ ਦਾ ਫੈਸਲਾ ਕਰ ਚੁੱਕੇ ਹਨ। ਮਹੰਤ ਮਦਨ ਦਾਸ ਨਾ ਟਲਿਆ। ਉਸਨੇ ਕਿਹਾ, ਮੈਂ ਤਾਂ ਜੀ ਤੁਸਾਂ ਨਾਲ ਤੀਰ ਚਲਾਉਣ ਦਾ ਮੁਕਾਬਲਾ ਕਰ ਸਕਦਾ ਹਾਂ। ਮਹੰਤ ਹੋ ਕੇ ਸਿੱਖਾਂ ਨਾਲ ਮੁਕਾਬਲਾ ਕਰਾਂ, ਇਹ ਨਹੀਂ ਹੋ ਸਕਦਾ। ਬਸ ਤੁਸੀਂ ਹੱਥ ਦੇਖੋ ਤੇ ਦਿਖਾਓ।
ਸਤਿਗੁਰ ਜੀ ਰੋਗੀਆਂ ਦੇ ਰੋਗ ਦੂਰ ਕਰਨ ਵਾਸਤੇ ਆਏ ਸਨ। ਹੰਕਾਰ ਵੀ ਇੱਕ ਮਹਾਂ ਭਿਆਨਕ ਰੋਗ ਹੈ, ਜਿਸ ਦੇ ਕਾਰਨ ਬਾਲੀ ਪਤਾਲਪੁਰੀ ਨੂੰ ਗਿਆ ਸੀ। ਸਾਹਿਬਾਂ ਨੇ ਉਸ ਵੇਲੇ ਤੀਰ ਕਮਾਨ ਚੁੱਕੀ ਅਤੇ ਬਚਨ ਕੀਤਾ, "ਬੈਰਾਗੀ ਜੀ, ਦੱਸੋ ਨਿਸ਼ਾਨਾ ਕਿੱਥੋਂ ਦਾ ਲਿਆ ਜਾਵੇ?" ਜਿੱਥੇ ਸਤਿਗੁਰ ਜੀ ਤੇ ਬੈਰਾਗੀ ਬੈਠੇ ਸਨ, ਉੱਥੋਂ ਹਟਵੇਂ ਉੱਚੇ ਦਰੱਖਤ ਸਨ, ਜਿਨ੍ਹਾਂ ਉੱਤੇ ਮੋਟੇ ਫਲ ਲੱਗੇ ਹੋਏ ਸਨ, ਜੋ ਸੰਗਤਰਿਆਂ ਜਾਂ ਛੋਟੀਆਂ ਗਲਗਲਾਂ ਜਿੱਡੇ ਸਨ। ਉਸ ਬੂਟੇ ਵੱਲ ਵੇਖ ਕੇ ਮਹੰਤ ਨੇ ਕਿਹਾ, "ਬਸ ਤੀਰ ਮਾਰੋ, ਸਾਹਮਣੇ ਬ੍ਰਿਛ ਦੇ ਫਲ ਦੀ ਵੱਖੀ ਵਿੱਚ ਇਕੱਲੇ ਨੂੰ ਤੀਰ ਵੱਜੇ ਤੇ ਇਕੱਲਾ ਫਲ ਧਰਤੀ ਉੱਤੇ ਆ ਕੇ ਡਿੱਗੇ। ਯਤਨ ਹੋਵੇ ਕਿ ਬ੍ਰਿਛ ਦੇ ਹਰੇ ਪੱਤੇ ਨਾਲ ਨਾ ਡਿੱਗਣ, ਬਸ ਇਹੋ ਦਿਖਾਈ ਦੇਵੇ ਕਿ ਫਲ ਤੀਰ ਨਾਲ ਆਪ ਤੋੜਿਆ ਹੈ। ਐਵੇਂ ਹੀ ਹੋਵੇਗਾ।" ਇਹ ਆਖ ਕੇ ਸਤਿਗੁਰ ਜੀ ਨੇ ਧਨੁੱਖ ਨੂੰ ਸੰਭਾਲਿਆ। ਧਨੁੱਖ ਦੀ ਦੰਦੀ ਨੂੰ ਟਨਕੋਰਿਆ। ਦੰਦੀ ਦੇ ਟਨਕੋਰਨ ਨਾਲ ਸਾਰਿਆਂ ਦੇ ਧਿਆਨ ਉਸ ਪਾਸੇ ਵੱਲ ਖਿੱਚੇ ਗਏ। ਤੀਰ ਕਮਾਨੋਂ ਨਿਕਲਿਆ। ਸੱਪ ਦੀ ਜੀਭ ਵਰਗਾ ਤੀਰ ਸੀ। ਉਹ ਛਾਂ-ਛਾਂ ਕਰਦਾ ਗਿਆ ਤੇ ਫਲ ਦੀ ਵੱਖੀ ਵਿੱਚ ਵੱਜ ਕੇ ਉਹਦੀ ਘੰਡੀ ਤੱਕ ਪੁੱਜ ਗਿਆ। ਘੰਡੀ ਨਾਲ ਛੋਹੰਦਿਆਂ ਫਲ ਤੇ ਤੀਰ ਦੋਵੇਂ ਧਰਤੀ ਉੱਤੇ ਆ ਡਿੱਗੇ। ਸਿੱਖ ਨੱਸ ਕੇ ਗਏ ਤਾਂ ਫਲ ਤੀਰ ਨੂੰ ਫੜ ਕੇ ਸਤਿਗੁਰ ਜੀ ਦੇ ਕੋਲ ਲੈ ਆਏ। ਇਸ ਤੋਂ ਪਿੱਛੋਂ ਵਾਰੀ ਆਈ ਮਹੰਤ ਦੀ। ਸਤਿਗੁਰ ਜੀ ਦੇ ਤੀਰ ਦੀ ਸ਼ਕਤੀ ਨੂੰ ਦੇਖ ਕੇ ਉਹਦੇ ਹੱਥ ਪੈਰ ਸੁੰਨ ਪੈ ਗਏ ਸਨ। ਉਸ ਨੇ ਹੌਸਲੇ ਨਾਲ ਸਰੀਰ ਨੂੰ ਸੰਭਾਲ ਕੇ ਤੇ ਮਨ ਬ੍ਰਿਤੀ ਨੂੰ ਇਕਾਗਰ ਕਰਕੇ ਤੀਰ ਕਮਾਨੋਂ ਛੱਡਿਆ। ਉਹ ਤੀਰ ਇੱਕ ਫਲ ਨੂੰ ਵਿੰਨ੍ਹ ਕੇ ਤਿੰਨਾਂ ਹੋਰਾਂ ਫਲਾਂ ਵਿੱਚ ਜਾ ਵੱਜਾ। ਨਾਲ ਹੀ ਇੱਕ ਟਾਹਣੀ ਟੁੱਟ ਗਈ। ਤਿੰਨ ਫਲ, ਕੁਝ ਪੱਤੇ ਤੇ ਟਾਹਣੀ ਧਰਤੀ ਤੇ ਆਈ ਦੇਖ ਕੇ ਮਹੰਤ ਦੇ ਹੱਥ ਪੈਰ ਠੰਡੇ ਹੋ ਗਏ। ਉਸ ਨੂੰ ਧਰਤੀ ਵੇਹਲ ਨਾ ਦੇਵੇ, ਉਹ ਬਹੁਤ ਸ਼ਰਮਿੰਦਾ ਹੋਇਆ। ਉਹਦਾ ਹੰਕਾਰ ਖਤਮ ਹੋ ਗਿਆ। ਹੰਕਾਰ ਉਸ ਨੂੰ ਗਰਮਾਈ ਫਿਰਦਾ ਸੀ। ਉਸੇ ਨੇ ਤਜਵੀਜ਼ ਪੇਸ਼ ਕੀਤੀ ਤੇ ਉਹ ਹੀ ਫੇਲ੍ਹ ਹੋ ਗਿਆ। ਦੇਖਣ ਵਾਲੇ ਸਿੱਖ ਹੱਸ ਪਏ। ਚੇਲਿਆਂ ਦੇ ਹੁੰਦਿਆਂ ਉਹਦੀ ਨਿਰਾਦਰੀ ਹੋਈ, ਕਿਉਂਕਿ ਚੇਲਿਆਂ ਨੂੰ ਇਹ ਕਹਿੰਦਾ ਹੋਇਆ ਸੀ, "ਮੈਂ ਗੁਰੂ ਨਾਲ ਦੋ ਹੱਥ ਕਰਾਂਗਾ, ਮੈਂ ਵਿੱਦਿਆ, ਆਤਮਿਕ ਸ਼ਕਤੀ ਤੇ ਸ਼ਸਤਰ ਵਿੱਦਿਆ ਵਿੱਚ ਮਾਹਰ ਹਾਂ।" ਪਰ ਸਤਿਗੁਰ ਜੀ ਦੇ ਹਜ਼ੂਰ ਆ ਕੇ ਕੋਈ ਗੱਲ ਨਾ ਔੜੀ। ਹੰਕਾਰ ਦਾ ਸਿਰ ਨੀਵਾਂ ਵਾਲੀ ਗੱਲ ਹੋਈ। ਆਖਰ ਉਸ ਨੂੰ ਸਤਿਗੁਰ ਜੀ ਅੱਗੇ ਨਿਆਉਣਾ ਪਿਆ। ਹੱਥ ਜੋੜ ਕੇ ਖਿਮਾ ਮੰਗਣੀ ਪਈ। ਜੇਤੂ ਸਤਿਗੁਰ ਜੀ ਨੇ ਉਸ ਨੂੰ ਨਿਹਾਲ ਕੀਤਾ। ਸਤਿਗੁਰ ਜੀ ਨੇ ਸਾਰੇ ਬੈਰਾਗੀਆਂ ਨੂੰ ਉਪਦੇਸ਼ ਕਰਦਿਆਂ ਹੋਇਆਂ ਕਿਹਾ, "ਤੁਸਾਂ ਲੋਕਾਂ ਨੇ ਘਰਾਂ ਤੇ ਗ੍ਰਹਿਸਤ ਦਾ ਤਿਆਗ ਕੀਤਾ ਹੈ, ਪਰ ਹੰਕਾਰ ਤੇ ਲਾਲਚ ਦਾ ਤਿਆਗ ਨਹੀਂ ਕੀਤਾ। ਤੁਸੀਂ ਜਥਿਆਂ ਦੇ ਜਥੇ ਨਗਰਾਂ ਵਿੱਚ ਫਿਰਦੇ ਤੇ ਗ੍ਰਹਿਸਤੀਆਂ ਨੂੰ ਤੰਗ ਕਰਦੇ ਹੋ, ਪਰ ਕਿਸੇ ਨੂੰ ਲਾਭ ਕੋਈ ਨਹੀਂ ਪਹੁੰਚਾਉਂਦੇ, ਨਾ ਕਿਸੇ ਦਾ ਕੋਈ ਭਲਾ ਕਰਦੇ ਹੋ। ਦੇਸ਼ ਦੀ ਸੁਤੰਤਰਤਾ, ਖੁਸ਼ਹਾਲੀ ਤੇ ਧਰਮ ਦੀ ਰੱਖਿਆ ਦਾ ਕੋਈ ਖਿਆਲ ਨਹੀਂ।
ਤੁਸੀਂ ਜੀਵਨ ਬੇਅਰਥ ਗਵਾ ਰਹੇ ਹੋ। ਤੁਸੀਂ ਦੇਸ਼ ਦੇ ਤੁਰਦੀਆਂ ਫਿਰਦੀਆਂ ਲੋਥਾਂ ਹੋ। ਇਸ ਜੀਵਨ ਦਾ ਕੋਈ ਲਾਭ ਨਹੀਂ। ਜੀਵਨ ਉਹ ਭਲਾ ਹੈ ਜਿਹੜਾ ਦੇਸ਼ ਤੇ ਮਨੁੱਖ ਜਾਤੀ ਦੇ ਭਲੇ ਵਾਸਤੇ ਕੁਝ ਕਰਦਿਆਂ ਹੋਇਆਂ ਬੀਤੇ। ਐਵੇਂ ਤਾੜ ਦੀ ਤਾੜ ਤੁਰੇ ਫਿਰਨਾ ਚੰਗਾ ਨਹੀਂ। ਬਹੁਤਾ ਖਾ ਲਿਆ, ਮਾੜਿਆਂ ਕੋਲੋਂ ਖੋਹ ਲਿਆ ਅਤੇ ਲੋਕਾਂ ਦੀਆਂ ਫਸਲਾਂ ਉਜਾੜ ਦਿੱਤੀਆਂ, ਇਹ ਸਾਰੇ ਕੰਮ ਕੰਮ ਨਹੀਂ ਹਨ। ਇਹ ਪਾਪ, ਕੁਕਰਮ ਤੇ ਕੁਧਰਮ ਹਨ। ਮੰਦਰ ਢਾਹੇ ਜਾ ਰਹੇ ਹਨ, ਨਾਰੀਆਂ ਦੀਆਂ ਅਸਮਤਾਂ ਲੁੱਟੀਆਂ ਜਾ ਰਹੀਆਂ ਹਨ, ਲੱਖਾਂ ਦੀ ਗਿਣਤੀ ਵਿੱਚ ਹਿੰਦੂਆਂ ਨੂੰ ਮੁਸਲਮਾਨ ਕੀਤਾ ਜਾ ਰਿਹਾ ਹੈ, ਪਰ ਤੁਸੀਂ ਲੋਕ ਚੈਨ ਉਡਾ ਰਹੇ ਹੋ। ਤੁਸਾਂ ਨੂੰ ਵਿਚਾਰ ਹੀ ਨਹੀਂ ਕਿ ਅਸੀਂ ਵੀ ਕੁਝ ਕਰੀਏ। ਕੀ ਇਹ ਤਿੰਨ ਤਿੰਨ ਮਣ ਦੀਆਂ ਦੇਹਾਂ ਚੁੱਕੀ ਫਿਰਨੀਆਂ ਚੰਗੀਆਂ ਹਨ? ਕੀ ਇਹ ਸਦੀਵੀ ਕਾਲ ਵਾਸਤੇ ਹਨ? ਕੀ ਇਹਨਾਂ ਨੂੰ ਕਾਲ ਨੇ ਨਹੀਂ ਖਾਣਾ? ਕਦੀ ਇਹ ਖਿਆਲ ਕੀਤਾ ਹੈ ਕਿ ਇਸ ਤਰ੍ਹਾਂ ਪ੍ਰਭੂ ਪਰਮਾਤਮਾ ਦੇ ਕੋਲ ਨਹੀਂ ਪੁੱਜਿਆ ਜਾ ਸਕਦਾ? ਦੇਖਣ ਵਿੱਚ ਆਇਆ ਕਿ ਪਖੰਡ ਵਾਲੇ ਸਦਾ ਦੁੱਖ ਉਠਾਉਂਦੇ ਹਨ। ਜਿਸ ਤਰ੍ਹਾਂ ਇੱਕ ਬਾਜੀਗਰ ਦੇ ਨਕਲਾਂ ਕਰਨ ਵਾਲਾ ਸੁਆਗ ਰਚਦਾ ਹੈ, ਤਿਵੇਂ ਪੁਰਸ਼ ਜੋਗੀ, ਬੈਰਾਗੀ ਤੇ ਸੰਨਿਆਸੀ ਦਾ ਭੇਸ ਧਾਰ ਕੇ ਜਗਤ ਵਿੱਚ ਵਿਚਰਦੇ ਹਨ। ਕਈ ਚੁੱਪ ਕਰਕੇ ਬੈਠਦੇ ਹਨ ਤੇ ਲੋਕਾਂ ਨੂੰ ਆਖਦੇ ਹਨ ਕਿ ਅਸੀਂ ਪੌਣ ਆਹਾਰੀ ਹਾਂ। ਕੋਈ ਐਵੇਂ ਹੀ ਧੁੱਪੇ ਤਾੜੀਆਂ ਲਾਈ ਬੈਠਦੇ ਹਨ। ਕਈ ਸੰਤਾਂ ਮਹੰਤਾਂ ਤੇ ਦੁਨੀਆਂਦਾਰੀਆਂ ਵਾਲੇ ਲੋਕਾਂ ਨੂੰ ਲੋਭ ਦੀ ਖੁਮਾਰੀ ਚੜ੍ਹੀ ਰਹਿੰਦੀ ਹੈ। ਉਹ ਰਾਤ ਦਿਨੇ ਲੋਭ ਦੇ ਹੀ ਗੁਣ ਗਾਉਂਦੇ ਹਨ। ਕਈ ਕਹਿੰਦੇ ਹਨ ਅਸੀਂ ਬ੍ਰਹਮਚਾਰੀ ਹਾਂ। ਕੋਈ ਹੱਥਾਂ ਵਿੱਚ ਸੂਈਆਂ ਗੱਡਦੇ ਹਨ ਤੇ ਡੰਡੌਤ ਬੰਦਨਾ ਕਰਦੇ ਰਹਿੰਦੇ ਹਨ। ਇਹ ਸਾਰੇ ਭੇਸ ਕਰਨ ਵਾਲੇ ਜਗਤ ਦੇ ਭੋਲੇ ਭਾਲੇ ਜੀਵਾਂ ਨੂੰ ਭਰਮਾਉਂਦੇ ਹੋਏ ਲੁੱਟਦੇ ਹਨ। ਕੋਈ ਕਾਮਨਾ ਦੇ ਗੁਲਾਮ ਹੋ ਕੇ ਨੱਚਦੇ ਫਿਰਦੇ ਹਨ। ਦੱਸੋ, ਐਸੇ ਪੁਰਸ਼ ਕਿਵੇਂ ਬ੍ਰਹਮ ਲੋਕ ਵਿੱਚ ਜਾ ਸਕਦੇ ਹਨ? ਪਖੰਡ ਕਰਨ ਵਾਲੇ ਪੁਰਸ਼ਾਂ ਨੂੰ ਬ੍ਰਹਮ ਲੋਕ ਵਿੱਚ ਕੋਈ ਢੋਈ ਨਹੀਂ ਮਿਲਦੀ। ਅਨੇਕਾਂ ਹਨ ਜੋ ਕੂਕਦੇ ਫਿਰਦੇ ਹਨ, ਭਾਵ ਕੂਕਾਂ ਮਾਰ-ਮਾਰ ਕੇ ਭੇਖ ਦਿਖਾਉਂਦੇ ਹਨ। ਕੋਈ ਰੋ-ਰੋ ਕੇ ਮਰਦੇ ਤੇ ਜਿਉਂਦੇ ਹਨ, ਕੋਈ ਪਾਣੀ ਵਿੱਚ ਡੁੱਬਦੇ ਤੇ ਅੱਗ ਵਿੱਚ ਸੜਨ ਦਾ ਪਖੰਡ ਕਰਦੇ ਹਨ। ਕਈ ਗੰਗਾ ਦੇ ਰਹਿਣ ਵਾਲੇ ਹਨ ਤੇ ਕਈ ਮੱਕਾ ਮਦੀਨਾ ਦੇ ਰਹਿਣ ਵਾਲੇ। ਕਈ ਉਦਾਸੀਆਂ ਦਾ ਭੇਖ ਬਣਾਈ ਫਿਰਦੇ ਹਨ। ਕਈ ਆਪਣੇ ਆਪ ਨੂੰ ਆਰੇ ਨਾਲ ਚਿਰਵਾਉਂਦੇ ਹਨ ਤੇ ਧਰਤੀ ਵਿੱਚ ਗੱਡ ਕੇ ਪਖੰਡ ਕਰਦੇ ਹਨ। ਕਈ ਸੂਲੀ ਤੇ ਚੜ੍ਹਦੇ ਹਨ ਅਤੇ ਦੁੱਖ ਉਠਾਉਂਦੇ ਹਨ। ਕਈ ਕਰਾਮਾਤ ਵਾਲੇ ਸਿੱਧ ਜੋਗੀ ਅਸਮਾਨ ਵਿੱਚ ਉੱਡਦੇ ਹਨ, ਪਾਣੀ ਵਿੱਚ ਰਹਿੰਦੇ ਹਨ, ਪਰ ਪਰਮਾਤਮਾ ਦਾ ਅਸਲ ਗਿਆਨ ਤੋਂ ਬਿਨਾਂ ਉਹ ਕੋਈ ਬ੍ਰਹਮ ਲੋਕ ਨਹੀਂ ਜਾ ਸਕਦੇ, ਸਗੋਂ ਉਹ ਐਵੇਂ ਮਰਦੇ ਹਨ। ਸੋ ਹੇ ਬੈਰਾਗੀ ਜੀ, ਤੁਸਾਂ ਜੋ ਭੇਖ ਬਣਾਇਆ ਹੈ, ਇਸ ਨਾਲ ਨਾ ਬ੍ਰਹਮ ਲੋਕ ਜਾ ਸਕਦੇ ਹੋ ਤੇ ਨਾ ਹੀ ਜਗਤ ਵਿੱਚ ਵਸਦੀ ਦਿਸਦੀ ਲੋਕਾਈ ਦੀ ਸੇਵਾ ਕਰ ਸਕਦੇ ਹੋ। ਭੇਖ ਦਿਖਾਏ ਜਗਤ ਕੋ ਲੋਗਨ ਕੋ ਬਸ ਕੀਨ, ਅੰਤ ਕਾਲ ਕਾਤੀ ਕਟਿਓ ਬਸ ਨਰਕ ਮੋ ਲੀਨ। ਐਸਾ ਉਪਦੇਸ਼ ਸੁਣ ਕੇ ਬੈਰਾਗੀਆਂ ਦੇ ਹਿਰਦਿਆਂ ਦੇ ਸਾਰੇ ਭਰਮ ਦੂਰ ਹੋ ਗਏ ਤੇ ਉਹ ਸਦੀਵੀ ਕਾਲ ਵਾਸਤੇ ਸਤਿਗੁਰੂ ਜੀ ਦੇ ਚੇਲੇ ਬਣ ਗਏ।